V9 Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਇੱਕ ਵਾਰੀ ਫੇਰ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਲੈ ਕੇ, ਤੇ ਮੇਰੇ ਨਾਲ ਨੇ navkiran patti ਜੀ, ਜੋ ਕਿ ਸੀਨੀਅਰ ਪੱਤਰਕਾਰ ਨੇ ਤੇ ਮੇਰੇ ਨਾਲ ਖਬਰਾਂ 'ਚ ਸਾਥ ਦੇਣਗੇ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਸਭ ਤੋਂ ਪਹਿਲਾਂ ਪੱਤੀ ਸਾਹਿਬ, ਸ਼ੁਰੂਆਤ ਕਰਾਂਗੇ ਆਪਾਂ ਪ੍ਰਧਾਨ ਮੰਤਰੀ ਹੁਣਾਂ ਦੇ ਦੌਰੇ ਦੀ, ਤੇ ਉਸ ਤੋਂ ਪਹਿਲਾਂ ਵੀ ਸਾਡੇ ਦਰਸ਼ਕਾਂ ਨੂੰ ਅਪੀਲ ਕਰ ਦਿੰਦੇ ਹਾਂ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਸਾਰੇ ਸਾਡੇ ਦਰਸ਼ਕ ਅਜਿਹੇ ਹੈਗੇ ਨੇ ਜੋ ਰੋਜ਼ ਪ੍ਰੋਗਰਾਮ ਦੇਖਦੇ ਨੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਸੋ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਕਮੈਂਟ ਬਾਕਸ ਵਿੱਚ ਆਪਣੀ ਰਾਏ ਵੀ ਜ਼ਰੂਰ ਰੱਖਿਆ ਕਰੋ। ਸੋ ਪੱਤੀ ਸਾਹਿਬ, ਅਖੀਰ ਨੂੰ ਹੁਣ ਖਬਰ ਸਾਹਮਣੇ ਆਈ ਆ। ਪਹਿਲਾਂ ਤਾਂ ਹਾਲੇ ਤੱਕ ਟਵੀਟ ਵਗੈਰਾ ਤਾਂ ਹਾਲੇ ਵੀ ਸ਼ਾਇਦ ਮੇਰੇ ਖਿਆਲ ਨਾਲ ਮੋਦੀ ਸਾਹਿਬ ਨੇ ਨਹੀਂ ਕੀਤਾ, ਕਿਉਂਕਿ ਅਫਗਾਨਿਸਤਾਨ ਲਈ ਤਾਂ ਬਹੁਤ ਛੇਤੀ ਕਰ ਦਿੱਤਾ ਸੀਗਾ। ਹੁਣ ਕਹਿੰਦੇ ਕਿ ਦੌਰਾ ਕਰਨਗੇ, ਹੈਲੀਕਾਪਟਰ ਰਾਹੀਂ ਹਵਾਈ ਦੌਰਾ ਹੋਵੇਗਾ ਤੇ ਹੜ੍ਹ ਪੀੜਤਾਂ ਦਾ ਜੋ ਨੁਕਸਾਨ ਹੋਇਆ ਹਵਾ ਦੇ ਵਿੱਚ ਉਹ ਦੇਖਣਗੇ। ਸੋ ਦੱਸਿਓ ਕਿਹੜੇ ਇਲਾਕੇ ਦਾ ਦੌਰਾ ਕਰਨਗੇ ਤੇ ਹੋਰ ਕਿਸ ਚੀਜ਼ ਦੀ ਉਮੀਦ ਰੱਖੀ ਜਾ ਸਕਦੀ ਹੈ ਇਸ ਦੌਰੇ ਤੋਂ?
ਜੀ ਮਨਦੀਪ ਜੀ, ਵਾਕਈ ਪੰਜਾਬ ਪਿਛਲੇ 15-20 ਦਿਨਾਂ ਤੋਂ ਹੜ੍ਹਾਂ ਦੀ ਮਾਰ ਦੇ ਹੇਠ ਹੈ। ਪਿਛਲੇ 18 ਦਿਨਾਂ ਤੋਂ ਪੰਜਾਬ ਦਾ ਮਾਝਾ ਖੇਤਰ ਪਾਣੀ ਦੇ ਵਿੱਚ ਡੁੱਬਿਆ ਨਜ਼ਰ ਆ ਰਿਹਾ ਹੈ। ਸਥਿਤੀ ਇਹ ਬਣੀ ਹੋਈ ਹੈ ਕਿ ਮੰਡ ਖੇਤਰ ਦੇ, ਸੁਲਤਾਨਪੁਰ ਲੋਧੀ ਲਾਗੇ ਮੰਡ ਖੇਤਰ ਦੇ ਕਈ ਪਿੰਡ ਜਿਹੜੇ ਪਾਣੀ ਦੇ ਵਿੱਚ ਵਹਿ ਗਏ, ਤਹਿਸ ਨਹਿਸ ਹੋ ਗਏ। ਮਤਲਬ ਉੱਥੇ ਤੱਕ ਘਰ ਜਿਹੜੇ ਨੇ ਉਹ ਢਹਿ ਢੇਰੀ ਹੋ ਗਏ ਕਈ ਪਿੰਡਾਂ ਦੇ ਵਿੱਚ। ਇਦਾਂ ਦੀ ਸਿਚੁਏਸ਼ਨ ਜਿਹੜੀ ਉਹ ਨਜ਼ਰ ਆ ਰਹੀ ਹੈ। ਕਈ ਪਿੰਡਾਂ ਦੇ ਵਿੱਚ ਗਾਦ ਜਮ੍ਹਾਂ ਹੋ ਗਈ ਹੈ, ਕਈ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਛੱਤਾਂ ਡਿੱਗੀਆਂ ਨੇ। ਔਰ ਇਹ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਪੰਜਾਬ ਦੇ ਵਿੱਚ, ਜਿਹਦੇ ਵਿੱਚ 3 ਦਰਜਨ ਦੇ ਲਗਭਗ ਮੌਤਾਂ ਪੰਜਾਬ ਦੇ ਵਿੱਚ ਇਸ ਵਾਰ ਹੜ੍ਹਾਂ ਦੇ ਨਾਲ ਹੋਈਆਂ ਨਜ਼ਰ ਆ ਰਹੀਆਂ ਨੇ। ਅਜਿਹੇ ਦੇ ਵਿੱਚ ਲੋਕਾਂ ਨੂੰ ਆਸ ਉਮੀਦ ਸੀ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਕੋਈ ਰਾਹਤ ਪੈਕੇਜ ਦਾ ਐਲਾਨ ਕਰਨਗੀਆਂ, ਲੇਕਿਨ ਮਨਦੀਪ ਜੀ, 20 ਦਿਨ ਬੀਤਣ ਦੇ ਬਾਵਜੂਦ ਅਜੇ ਤੱਕ ਨਾ ਤਾਂ ਪੰਜਾਬ ਸਰਕਾਰ ਨੇ ਕੋਈ ਰਾਹਤ ਪੈਕੇਜ ਦਾ ਐਲਾਨ ਕੀਤਾ ਹੈ, ਨਾ ਸੈਂਟਰ ਗਵਰਨਮੈਂਟ ਨੇ ਕੋਈ ਰਾਹਤ ਪੈਕੇਜ ਦਾ ਐਲਾਨ ਕੀਤਾ ਹੈ। ਲੋਕ ਆਪਣੇ ਪੱਧਰ ਦੇ ਉੱਤੇ ਹੜ੍ਹਾਂ ਦੇ ਖੇਤਰ ਦੇ ਵਿੱਚ ਲੱਗੇ ਹੋਏ ਨੇ। ਲੋਕਾਂ ਨੇ ਉੱਥੇ ਰਾਸ਼ਨ ਆਮ ਕਰਤਾ, ਲੋਕਾਂ ਨੇ ਉੱਥੇ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਆਪਣੇ ਪੱਧਰ ਦੇ ਉੱਤੇ ਉਹ ਆਮ ਕਰ ਦਿੱਤੀਆਂ ਨੇ। ਇਹ ਸਿਚੁਏਸ਼ਨ ਜਿਹੜੀ ਉੱਥੇ ਉਹ ਨਜ਼ਰ ਆ ਰਹੀ ਹੈ, ਪਰ ਰਾਹਤ ਪੈਕੇਜ ਕਿਸੇ ਪਾਸਿਓਂ ਕੋਈ ਜਿਹੜਾ ਨਹੀਂ ਆਇਆ। ਹੁਣ ਜਾਣਕਾਰੀ ਮਿਲ ਰਹੀ ਹੈ ਕਿ ਭਲਕੇ 9 ਸਤੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ। ਜਿੰਨੀ ਇਨਫੋਰਮੇਸ਼ਨ ਮਿਲੀ ਆ ਉਹਦੇ ਅਨੁਸਾਰ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਜਹਾਜ਼ ਉੱਡੇਗਾ ਤੇ ਉਹ ਪਠਾਨਕੋਟ ਉਤਰੇਗਾ। ਉੱਥੋਂ ਉਹ ਗੁਰਦਾਸਪੁਰ ਦਾ ਦੌਰਾ ਗਾ ਜਿਹੜਾ ਕਰਨਗੇ, ਯਾਨੀ ਕਿ ਪਠਾਨਕੋਟ ਗੁਰਦਾਸਪੁਰ ਖੇਤਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਲਕੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ। ਲੇਕਿਨ ਦੌਰਾ ਤਾਂ ਇਸ ਤੋਂ ਪਹਿਲਾਂ ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਕਰ ਚੁੱਕੇ ਨੇ। ਅਮਿਤ ਸ਼ਾਹ ਹੋਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ ਟੈਲੀਫੋਨ ਦੇ ਉੱਤੇ ਵੀ ਵਾਰਤਾ ਕਰ ਚੁੱਕੇ ਨੇ। ਸੋ ਇਨਫੋਰਮੇਸ਼ਨ ਇਹ ਨਹੀਂ ਹੈ ਕਿ ਕੇਂਦਰ ਸਰਕਾਰ ਕੋਲ ਨਹੀਂ ਹੈ। ਕੇਂਦਰ ਸਰਕਾਰ ਦੀਆਂ ਦੋ ਟੀਮਾਂ ਪਿਛਲੇ ਦਿਨੀ ਪੰਜਾਬ ਦਾ ਦੌਰਾ ਕਰਕੇ ਸਾਰਾ ਸਰਵੇਖਣ ਕਰਕੇ ਲਿਜਾ ਚੁੱਕੀਆਂ ਨੇ ਕਿ ਪੰਜਾਬ ਦੇ ਵਿੱਚ ਕੀ ਸਿਚੁਏਸ਼ਨ ਹੈ।
ਅਜਿਹੇ ਦੇ ਵਿੱਚ ਜਿਹੜੀ ਵੱਡੀ ਗੱਲ ਹੈ ਕਿ ਪ੍ਰਧਾਨ ਮੰਤਰੀ ਜੀ ਦੇ ਦੌਰੇ ਤੋਂ ਪਹਿਲਾਂ ਹੀ ਪੰਜਾਬ ਨੂੰ ਜਿਹੜੇ ਹੜ੍ਹ ਆਏ ਨੇ ਉਹਨੂੰ ਕੌਮੀ ਆਫਤ ਐਲਾਨਿਆ ਜਾਣਾ ਚਾਹੀਦਾ ਸੀ, ਪਰ ਅਜੇ ਤੱਕ ਇਹਨੂੰ ਕੌਮੀ ਆਫਤ ਨਹੀਂ ਐਲਾਨਿਆ ਗਿਆ। ਕੌਮੀ ਆਫਤ ਹੋਰ ਕੀ ਹੁੰਦੀ ਹੈ? ਜਦੋਂ ਕਿਤੇ ਭੁਚਾਲ ਆਉਂਦਾ, ਕੋਈ ਕੁਦਰਤੀ ਕਰੋਪੀ ਆਉਂਦੀ ਹੈ, ਹੜ੍ਹ ਆਉਂਦੇ ਨੇ, ਤਾਂ ਉਹਦੇ ਨਾਲ ਜਦੋਂ ਵੱਡੀ ਪੱਧਰ ਤੇ ਨੁਕਸਾਨ ਹੁੰਦਾ ਉਹਨੂੰ ਕੌਮੀ ਆਫਤ ਐਲਾਨਿਆ ਜਾਂਦਾ ਹੈ। ਨਾਲ ਦੀ ਨਾਲ ਸੈਂਟਰ ਦੀਆਂ ਟੀਮਾਂ ਜਿਹੜੀਆਂ ਉੱਥੇ ਪਹੁੰਚਦੀਆਂ ਨੇ, ਰਾਹਤ ਪੈਕੇਜਾਂ ਦੇ ਐਲਾਨ ਹੁੰਦੇ ਨੇ ਤੇ ਲੋਕਾਂ ਦੇ ਮੁੜ ਵਸੇਬੇ ਦੇ ਲਈ ਪ੍ਰਬੰਧ ਕੀਤੇ ਜਾਂਦੇ ਨੇ, ਪਰ ਇਹਨੂੰ ਅਜੇ ਤੱਕ ਕੌਮੀ ਆਫਤ ਨਹੀਂ ਐਲਾਨਿਆ ਗਿਆ। ਇਹਦੇ ਨਾਲ ਅਜੇ ਤੱਕ ਸਿਰਫ ਪੰਜਾਬ ਜੂਝ ਰਿਹਾ, ਪੰਜਾਬ ਵੀ ਲੋਕ ਆਪਣੇ ਪੱਧਰ ਤੇ ਜੂਝ ਰਹੇ ਨੇ। ਇਹ ਸਿਚੁਏਸ਼ਨ ਜਿਹੜੀ ਮਨਦੀਪ ਜੀ ਉਹ ਬਣੀ ਹੋਈ ਹੈ। ਸੋ ਇਸ ਕਰਕੇ ਭਲਕੇ ਆਸ ਉਮੀਦ ਇਹੀ ਕਰਾਂਗੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਪਠਾਨਕੋਟ ਗੁਰਦਾਸਪੁਰ ਦਾ ਦੌਰਾ ਕਰਨਗੇ ਤਾਂ ਉਸ ਤੋਂ ਬਾਅਦ ਸ਼ਾਇਦ ਉਹ ਮੀਡੀਆ ਨੂੰ ਵੀ ਸੰਬੋਧਨ ਹੋਣ, ਹਾਲਾਂਕਿ ਅਜੇ ਤੱਕ ਪ੍ਰਧਾਨ ਮੰਤਰੀ ਜੀ ਨੇ ਕਦੇ ਕੋਈ ਪ੍ਰੈਸ ਕਾਨਫਰੰਸ ਜਿਹੜੀ ਓਪਨਲੀ ਨਹੀਂ ਕੀਤੀ। ਤਾਂ ਇਹ ਵੀ ਹੈ ਕਿ ਉਹ ਭਲਕੇ ਪੰਜਾਬ ਦੇ ਅਧਿਕਾਰੀਆਂ ਨਾਲ ਮੀਟਿੰਗ ਵੀ ਕਰ ਸਕਦੇ ਨੇ ਪਠਾਨਕੋਟ ਦੇ ਵਿੱਚ, ਇਹ ਵੀ ਚਰਚਾ ਜਿਹੜੀ ਉਹ ਚੱਲ ਰਹੀ ਹੈ। ਸੋ ਸਾਨੂੰ ਤਾਂ ਇਹੀ ਉਮੀਦ ਹੈ ਜੀ ਕਿ ਉਹ ਕੋਈ ਰਾਹਤ ਪੈਕੇਜ ਦਾ ਐਲਾਨ ਕਰਕੇ ਜਾਣਗੇ, ਪਰ ਏਕੜ ਲੋਕਾਂ ਨੂੰ, ਪਰ ਹਾਊਸ ਜੇ ਕਿਸੇ ਦਾ ਘਰ ਖਰਾਬ ਹੋਇਆ, ਪਸ਼ੂ ਬਰਬਾਦ ਹੋਇਆ, ਤਾਂ ਇਹ ਸਾਰੇ ਕਾਸੇ ਦੇ ਲਈ ਕੋਈ ਰਾਹਤ ਪੈਕੇਜ ਦਾ ਐਲਾਨ ਕਰਕੇ ਜਾਣ, ਫਾਇਦਾ ਫੇਰ ਹੀ ਆ ਪ੍ਰਧਾਨ ਮੰਤਰੀ ਜੀ ਦਾ ਫੇਰ ਹੀ ਦਾ। ਜੀ
ਜੀ ਜੀ ਬਿਲਕੁਲ, ਫਾਇਦਾ ਤਾਂ ਫੇਰ ਹੀ ਹੈ, ਪਰ ਪੱਤੀ ਸਾਹਿਬ ਅੱਜ ਤੱਕ ਇਹ ਰਿਕਾਰਡ ਟੁੱਟਾ ਨਹੀਂ ਹਾਲੇ ਤੱਕ ਕਿ ਕੋਈ ਖੁੱਲ੍ਹੀ ਗੱਲਬਾਤ ਮੀਡੀਆ ਨਾਲ ਹੋ ਸਕਦੀ ਹੈ। ਇਹ ਹੋ ਸਕਦਾ ਕੋਈ ਵੀਡੀਓ ਸੁਨੇਹਾ ਜਾਰੀ ਕਰ ਦੇਣ ਜਾਂ ਮੀਟਿੰਗ ਲੈ ਲੈਣ, ਪਰ ਦੇਖਦੇ ਹਾਂ ਜੀ ਕੀ ਹੁੰਦਾ। ਪਰ ਦੂਜੇ ਪਾਸੇ ਵੀ ਸਥਿਤੀ ਕਾਫੀ ਦਿਲਚਸਪ ਬਣੀ ਹੋਈ ਹੈ। ਇੱਕ ਪਾਸੇ ਤਾਂ ਸਿਆਸੀ ਉਥਲ-ਪੁਥਲ ਹੈ ਜੀ ਸਰਕਾਰ ਦੇ ਵਿੱਚ, ਜੋ ਹੁਣ ਤੱਕ ਖਬਰਾਂ ਆ ਰਹੀਆਂ ਨੇ, ਜੋ ਚਰਚਾਵਾਂ ਚੱਲ ਰਹੀਆਂ ਨੇ, ਹਾਲਾਂਕਿ ਕੋਈ ਬਹੁਤਾ ਖੁੱਲ੍ਹ ਕੇ ਗੱਲ ਨਹੀਂ ਕਰ ਰਿਹਾ, ਪਹਿਲਾਂ ਗੱਲਾਂ ਹੋ ਵੀ ਚੁੱਕੀਆਂ ਨੇ, ਪਰ ਫਿਲਹਾਲ ਇੱਕ ਵਾਰੀ ਫੇਰ ਹੁਣ ਚੁੱਪ ਪਸਰੀ ਹੋਈ ਹੈ। ਪਰ ਪੱਤੀ ਸਾਹਿਬ, ਹਸਪਤਾਲ ਤੋਂ ਇਹ ਕੈਬਨਿਟ ਮੀਟਿੰਗ ਕਹਿੰਦੇ ਹੋਣ ਜਾ ਰਹੀ ਹੈ, ਉੱਥੋਂ ਹੁਣ ਸਰਕਾਰ ਚੱਲੇਗੀ, ਜਿੱਥੇ ਮਾਨ ਸਾਹਿਬ ਦੀ ਸਿਹਤ ਸੰਬੰਧੀ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਹਿਲਾਂ ਨਾਲੋਂ ਸਿਹਤ ਠੀਕ ਹੈ, ਹੁਣ ਚੱਲ ਫਿਰ ਵੀ ਸਕਦੇ ਨੇ ਥੋੜ੍ਹਾ ਬਹੁਤਾ, ਤੇ ਨਾਲ ਦੀ ਨਾਲ ਉਹਨਾਂ ਦੇ ਦਿਲ ਦੀ ਧੜਕਣ ਵੀ ਅੱਗੇ ਨਾਲੋਂ ਇੰਪਰੂਵ ਹੋਈ ਹੈ। ਪਰ ਇਹ ਦੱਸਿਓ ਕਿ ਵਾਕਈ ਮਾਨ ਸਾਹਿਬ ਇੰਨੇ ਬਿਮਾਰ ਨੇ ਕਿ ਹਾਲੇ ਉਹਨਾਂ ਨੂੰ ਹੋਰ ਹਸਪਤਾਲ ਦੇ ਵਿੱਚ ਰਹਿਣਾ ਪਵੇਗਾ ਤੇ ਹਸਪਤਾਲ ਵਿੱਚੋਂ ਹੀ ਸਰਕਾਰ ਚਲਾਉਣੀ ਪਵੇਗੀ?
ਦੇਖੋ ਮਨਦੀਪ ਜੀ, ਗੱਲ ਇਹ ਹੈ ਕਿ ਪਿਛਲੇ ਦਿਨਾਂ ਤੋਂ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਦਾ ਬਾਜ਼ਾਰ ਗਰਮ ਹੈ। ਇੱਕ ਵਾਰ ਬਾਜ਼ਾਰ ਇਹ ਗਰਮ ਹੋ ਗਿਆ ਕਿ ਫਲਾਨੇ ਮੰਤਰੀਆਂ ਦੀ ਸਿਕਿਉਰਿਟੀ ਜਿਹੜੀ ਉਹ ਵਧਾ ਦਿੱਤੀ ਗਈ। ਇੱਕ ਵਾਰ ਇਹ ਬਾਜ਼ਾਰ ਗਰਮ ਹੋ ਗਿਆ ਕਿ ਲਓ ਜੀ ਹੁਣ ਮੁੱਖ ਮੰਤਰੀ ਬਦਲਿਆ ਜਾ ਰਿਹਾ। ਫਿਰ ਇਹ ਚਰਚਾ ਚੱਲ ਪਈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਗ੍ਹਾ ਤੇ ਫਲਾਨੇ ਨੂੰ ਮੁੱਖ ਮੰਤਰੀ ਲਾਇਆ ਜਾ ਰਿਹਾ। ਫਿਰ ਚਰਚਾ ਚੱਲੀ ਜੀ ਦੋ ਡਿਪਟੀ ਮੁੱਖ ਮੰਤਰੀ ਲਾਏ ਜਾ ਰਹੇ ਨੇ। ਇੱਕ ਨੇ ਵੱਧ ਕੇ ਕਹਿਤਾ, ਕਹਿੰਦਾ ਮੇਰੇ ਭਰੋਸੇਯੋਗ ਸੂਤਰ ਬੜੇ ਤਕੜੇ ਨੇ, ਦੋ ਨਹੀਂ ਤਿੰਨ ਲਾਏ ਜਾ ਰਹੇ ਨੇ। ਤਾਂ ਇਹ ਜਿਹੜਾ ਮਤਲਬ ਖੇਲ ਚੱਲਿਆ ਪਿਛਲੇ ਦਿਨਾਂ ਦੇ ਵਿੱਚ, ਅਸਲ 'ਚ ਆਪਾਂ ਉਦੋਂ ਹੀ ਜ਼ਿਕਰ ਕੀਤਾ ਸੀ ਕਿ ਸਿਆਸੀ ਨਬਜ਼ ਟੋਹਣ ਦਾ ਖੇਡ ਹੈ।
ਮੁੱਖ ਮੰਤਰੀ ਦੀ ਨਬਜ਼ ਦੀ ਉਨੀ ਪ੍ਰੋਬਲਮ ਨਹੀਂ ਜਿੰਨੀ ਸਿਆਸੀ ਨਬਜ਼ ਟੋਹਣ ਦੀ ਪ੍ਰੋਬਲਮ ਖੜੀ ਹੋਈ ਹੋਈ ਆ। ਇਹ ਜਿਹੜਾ ਸੋਸ਼ਲ ਮੀਡੀਆ ਦਾ ਵਰਤਾਂਤ ਹੈ, ਸੋਸ਼ਲ ਮੀਡੀਆ ਨੂੰ ਕਿਵੇਂ ਵਰਤਣਾ, ਸੋਸ਼ਲ ਮੀਡੀਆ ਰਾਹੀਂ ਕੀ ਨੈਰੇਟਿਵ ਸਿਰਜਣਾ, ਸੋਸ਼ਲ ਮੀਡੀਆ ਰਾਹੀਂ ਕਿਹੜੀ ਖਬਰ ਨੂੰ ਲੋਕਾਂ ਤੱਕ ਲੈ ਕੇ ਜਾਣਾ, ਲੋਕਾਂ ਦਾ ਧਿਆਨ ਕਿਵੇਂ ਹਟਾਉਣਾ, ਮਤਲਬ ਇਹ ਚਰਚਾਵਾਂ ਨੇ ਜਿਹੜੀਆਂ ਉਹ ਲਗਾਤਾਰ ਗਰਮ ਨੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਪਿਛਲੀ ਵਾਰ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਹੋਏ ਸੀ, ਇਸੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਸੀ, ਉਦੋਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਹਾਲ ਚਾਲ ਜਾਣਨ ਦੇ ਲਈ ਇੱਕ ਵੀ ਵਿਧਾਇਕ ਨਹੀਂ ਗਿਆ। ਦਿੱਲੀ ਵਾਲਿਆਂ ਦਾ ਤਾਂ ਆਉਣਾ ਜ਼ਰੂਰ ਹੈ, ਲੇਕਿਨ ਐਤਕੀ ਤਾਂ ਅਰਵਿੰਦ ਕੇਜਰੀਵਾਲ ਵੀ ਮੁੱਖ ਮੰਤਰੀ ਦਾ ਉਹਨਾਂ ਦੇ ਘਰੇ ਜਾ ਕੇ ਪਤਾ ਲੈ ਕੇ ਆਏ ਔਰ ਮਨੀਸ਼ ਸਿਸੋਦੀਆ ਵੀ ਹਸਪੀਟਲ ਜਾ ਆਏ ਤੇ ਪੰਜਾਬ ਦੇ ਕਈ ਕੈਬਨਿਟ ਮੰਤਰੀ ਜਿਨ੍ਹਾਂ 'ਚ ਅਮਨ ਅਰੋੜਾ, ਜਿਨ੍ਹਾਂ ਦੇ ਵਿੱਚ ਹਰਪਾਲ ਚੀਮਾ, ਗੁਰਮੀਤ ਸਿੰਘ ਖੁੱਡੀਆਂ, MLA Ghanaur ਹੋਰੀ, ਕੁਲਵੰਤ ਸਿੰਘ ਹੋਰੀ ਜਾ ਕੇ ਪਤਾ ਵੀ ਲੈ ਆਏ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ। ਪਹਿਲਾਂ ਇਹ ਕੈਬਨਿਟ ਦੀ ਮੀਟਿੰਗ 5 ਸਤੰਬਰ ਨੂੰ 12 ਵਜੇ ਹੋਣੀ ਸੀ, 12 ਵਜੇ ਤੋਂ ਟਾਈਮ 4 ਵਜੇ ਕਰ ਦਿੱਤਾ ਗਿਆ, ਫਿਰ ਪੋਸਟਪੋਨ ਕਰ ਦਿੱਤੀ ਗਈ ਕਿ ਮੁੱਖ ਮੰਤਰੀ ਸਾਹਿਬ ਬਿਮਾਰ ਹੈ। ਫਿਰ ਰਾਤ ਨੂੰ 8 ਵਜੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਪੰਜਾਬ ਦੇ ਸਭ ਤੋਂ ਮਹਿੰਗੇ ਫੋਰਟਿਸ ਹਸਪੀਟਲ ਦੇ ਵਿੱਚ ਲਿਜਾ ਕੇ ਦਾਖਲ ਕਰਵਾਇਆ ਗਿਆ। ਹੁਣ ਮੁੱਖ ਮੰਤਰੀ ਸਾਹਿਬ ਅੱਜ ਮੀਟਿੰਗ ਜਿਹੜੀ ਹੈ ਉਹ ਹਸਪੀਟਲ ਤੋਂ ਹੀ ਵੀਡੀਓ ਕਾਨਫਰੰਸਿੰਗ ਜ਼ਰੀਏ ਕਰਨਗੇ। ਦੇਖੋ, ਮੁੱਖ ਮੰਤਰੀ ਸਾਹਿਬ ਮੀਟਿੰਗ 'ਚ ਨਾ ਵੀ ਹੁੰਦੇ ਤਾਂ ਵੀ ਕੋਈ ਐ ਨਹੀਂ ਸੀ ਕਿ ਮੁੱਖ ਮੀਟਿੰਗ ਨਹੀਂ ਸੀ ਹੋਣੀ, ਮੀਟਿੰਗ ਫਿਰ ਵੀ ਹੋ ਸਕਦੀ ਸੀ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਮਤਲਬ ਕੀ ਮੀਟਿੰਗ 'ਚ ਏਜੰਡਾ ਹੋਊਗਾ ਉਹ ਤਾਂ ਵੈਸੇ ਹੀ ਵਿਚਾਰਿਆ ਜਾ ਸਕਦਾ ਹੁੰਦਾ। ਸੈਕੰਡਲੀ, ਮੀਟਿੰਗ ਤਾਂ ਹਸਪੀਟਲ ਦੇ ਵਿੱਚ ਵੀ ਹੋ ਸਕਦੀ ਸੀ ਵੀਡੀਓ ਕਾਨਫਰੰਸਿੰਗ ਜ਼ਰੀਏ ਦੀ ਥਾਂ ਦੇ ਉੱਤੇ। ਚਲੋ, ਇਹ ਡਾਕਟਰਾਂ ਦੀ ਸਲਾਹ ਵੀ ਹੋ ਸਕਦੀ ਹੈ ਜਾਂ ਕੋਈ ਆਪਣਾ ਸਰਕਾਰ ਦਾ ਢੰਗ ਵੀ ਹੋ ਸਕਦਾ ਹੈ। ਲੇਕਿਨ ਹੁਣ ਸਵਾਲ ਮਨਦੀਪ ਜੀ ਉਹੀ ਖੜਾ ਹੈ ਜਿਹੜਾ ਸਵਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨਾਲ ਜੁੜ ਕੇ ਹੈ ਕਿ ਮੀਟਿੰਗ ਦੇ ਨਾਲੋਂ ਜਾਂ ਉਸ ਖੇਤਰ ਦੇ ਦੌਰੇ ਦੇ ਨਾਲੋਂ ਇੰਪੋਰਟੈਂਟ ਕੀ ਹੈ? ਇੰਪੋਰਟੈਂਟ ਹੈ ਰਾਹਤ ਦਾ ਐਲਾਨ, ਇੰਪੋਰਟੈਂਟ ਹੈ ਕਿ ਸਰਕਾਰ ਕਰਨ ਕੀ ਜਾ ਰਹੀ ਹੈ। ਸੋ ਇਸ ਕਰਕੇ ਅੱਜ ਜਿਹੜੀ ਪੰਜਾਬ ਕੈਬਨਿਟ ਦੀ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਉੱਤੇ ਲੋਕਾਂ ਦੀਆਂ ਨਜ਼ਰਾਂ ਨੇ। ਉਹ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਰੀਏ ਵੀਡੀਓ ਕਾਨਫਰੰਸਿੰਗ ਜਰੀਏ ਜੁੜਨਗੇ, ਤਾਂ ਲੋਕਾਂ ਨੂੰ ਇਹ ਉਮੀਦ ਹੈ ਕਿ ਉਹਦੇ ਵਿੱਚ ਕੋਈ ਰਾਹਤ ਜਿਹੜੀ ਆ ਉਹ ਐਲਾਨੀ ਜਾ ਸਕਦੀ ਆ। ਸ਼ਾਇਦ ਉਹਦੇ ਵਿੱਚ ਮੈਨੂੰ ਲੱਗਦਾ ਜੇ ਰਾਹਤ ਪੈਕੇਜ ਕੋਈ ਨਾ ਵੀ ਐਲਾਨਣ, ਇਹ ਜਿਹੜੀ ਉਹ ਚਰਚਾ ਚੱਲ ਰਹੀ ਹੈ, ਜਿਹੜੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਕਿਹਾ ਵੀ ਜਿਸ ਦਾ ਖੇਤ ਉਸ ਦੀ ਰੇਤ, ਜਿਹੜਾ ਮਨੀਸ਼ ਸਿਸੋਦੀਆ ਹੋਰਾਂ ਨੇ ਵੀ ਕਿਹਾ ਗਾ ਵੀ ਜੇ ਕਿਸਾਨਾਂ ਦਾ ਨੁਕਸਾਨ ਬਹੁਤ ਹੋ ਗਿਆ ਸਾਨੂੰ ਪਤਾ ਹੈ, ਤੇ ਜਿਹੜੀ ਰੇਤ ਉਹਨਾਂ ਦੇ ਖੇਤ 'ਚ ਆ ਗਈ ਉਹਦੇ ਮਾਲਕ ਉਹ ਹੋਣਗੇ। ਸ਼ਾਇਦ ਇਸ ਪਾਲਿਸੀ ਨੂੰ ਜਿਹੜਾ ਗਾ ਉਹ ਪੰਜਾਬ ਕੈਬਨਿਟ ਦੇ ਵੱਲੋਂ ਹਰੀ ਝੰਡੀ ਦੇਣ ਦੀ ਅੱਜ ਚਰਚਾ ਜਿਹੜੀ ਉਹ ਹੋ ਸਕਦੀ ਆ। ਵੈਸੇ ਵੀ ਜਿਸ ਦਾ ਖੇਤ ਉਸ ਦੀ ਰੇਤ, ਗੱਲ ਤਾਂ ਠੀਕ ਹੈ, ਲੇਕਿਨ ਉਹ ਰੇਤ ਕੰਮ ਦੀ ਕਿੰਨੀ ਕੁ ਹੈ ਇਹ ਸਵਾਲ ਹੈ। ਸੈਕੰਡ ਇਹ ਹੈ ਕਿ ਉਹਨੂੰ ਚੱਕਣਾ ਕਿੰਨਾ ਔਖਾ ਹੈ ਇਹ ਹੈ। ਹਾਂ, ਇਹਦੇ ਵਿੱਚ ਕੁਛ ਰਾਹਤ ਜਿਹੜੀ ਆ ਉਹ ਫਿਲਮੀ ਅਦਾਕਾਰਾਂ ਨੇ, ਸਾਡੇ ਗਾਇਕਾਂ ਨੇ, ਇਸ ਤੋਂ ਇਲਾਵਾ NRI ਭਰਾਵਾਂ ਨੇ, NGOs ਨੇ ਬਹੁਤ ਦਿੱਤੀ ਆ। ਮਨਕੀਰਤ ਔਲਖ ਨੂੰ ਮੈਂ ਕੱਲ੍ਹ ਦੇਖ ਰਿਹਾ ਸੀ, ਪੰਜਾਬੀ ਗਾਇਕ ਆ, 10 ਟਰੈਕਟਰ ਵੰਡ ਕੇ ਆਇਆ।
ਔਰ 100 ਟਰੈਕਟਰ ਦੇਣ ਦੀ ਗੱਲ ਜਿਹੜੀ ਉਹਦੇ ਵੱਲੋਂ ਕਹੀ ਗਈ ਹੈ।
ਜੀ
ਸੋਨੂ ਸੂਦ ਵੀ ਕਈ ਪਿੰਡਾਂ ਦਾ ਦੌਰਾ ਕਰਕੇ ਆਇਆ, ਉਹਨੇ ਵੀ ਕਈ ਤਰ੍ਹਾਂ ਦੀ ਰਾਹਤ ਦਾ ਐਲਾਨ ਜਿਹੜਾ ਕੀਤਾ। ਹੋਰ ਵੀ ਬਹੁਤ ਸਾਰੇ ਪੰਜਾਬੀ ਇੰਡਸਟਰੀ ਦੇ ਗਾਇਕ ਕਲਾਕਾਰ ਰਾਹਤ ਹੈਗੀ ਜਿਹੜੀ ਉਹ ਐਲਾਨ ਰਹੇ ਨੇ। ਸੁਖਬੀਰ ਬਾਦਲ ਵੀ ਨੋਟ ਵੰਡਦਾ ਜਿਹੜਾ ਤਸਵੀਰਾਂ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ।
ਜੀ
ਪਰ ਸਾਰੇ ਕਾਸੇ ਨਾਲੋਂ ਮਹੱਤਵਪੂਰਨ ਜਿਹੜਾ ਹੈ ਉਹ ਹੈ ਸਰਕਾਰ ਦੀ ਪਾਲਿਸੀ।
ਜੀ
ਸਰਕਾਰ ਪਾਲਿਸੀ ਕੀ ਲੈ ਕੇ ਆਉਂਦੀ ਹੈ। ਸੈਕੰਡ ਇਹ ਕਿ ਜਿਸ ਦੀ ਖੇਤ ਉਸ ਦੀ ਰੇਤ, ਬਹੁਤ ਵਧੀਆ ਗੱਲ ਹੈ, ਕਿਸਾਨਾਂ ਨੂੰ ਰਾਹਤ ਮਿਲੇ, ਲੇਕਿਨ ਨਾਲ ਦੀ ਨਾਲ ਮਜ਼ਦੂਰਾਂ ਨੂੰ ਵੀ ਕੋਈ ਰਾਹਤ ਜਿਹੜੀ ਹੈ ਉਹ ਮਿਲਣੀ ਚਾਹੀਦੀ ਆ। ਕੋਈ ਆਜੜੀ ਸੀ, ਕਿਸੇ ਦੀਆਂ ਬੱਕਰੀਆਂ ਦਾ ਬਾੜਾ ਢਹਿ ਗਿਆ, ਮਤਲਬ ਜਿਹੜੀ ਉੱਥੋਂ ਦੀ ਲੇਬਰ ਕਲਾਸ ਹੈ, ਮਜ਼ਦੂਰ ਨੇ, ਜਿਨ੍ਹਾਂ ਨੂੰ ਦਿਹਾੜੀ ਨਹੀਂ ਮਿਲੀ, ਉਹਨਾਂ ਦੇ ਲਈ ਵੀ ਕੁਝ ਪੈਕੇਜ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਹੋਣਾ ਚਾਹੀਦਾ। ਅਗਲੀ ਗੱਲ ਇਹ ਹੈ ਕਿ ਸਾਰੇ ਕਾਸੇ ਦੇ ਨਾਲੋਂ ਇੱਕ ਮਹੱਤਵਪੂਰਨ ਨੁਕਤਾ ਜਿਹੜਾ ਸਾਨੂੰ ਸਮਝਣਾ ਚਾਹੀਦਾ, ਉਹ ਇਹ ਹੈ ਕਿ ਅਸੀਂ ਹਰ ਵਾਰ ਹਰ ਵਾਰ ਹੱਥ ਅੱਡਣ ਦੇ ਨਾਲੋਂ ਇਹਨਾਂ ਹੜ੍ਹਾਂ ਦਾ ਮੁਕੰਮਲ ਟਾਕਰਾ ਕਿਵੇਂ ਕਰੀਏ, ਉਹਦੇ ਤੇ ਪਾਲਿਸੀ ਆਉਣੀ ਚਾਹੀਦੀ ਆ। ਇਹ ਮੁੜ ਕੇ ਹੜ੍ਹ ਨਾ ਆਉਣ, ਮੁੜ ਕੇ ਪਾਣੀ ਇਸ ਤਰੀਕੇ ਦੇ ਨਾਲ ਨਾ ਵਹੇ, ਉਹਦੇ ਲਈ ਪਾਲਿਸੀ ਹੋਣੀ ਚਾਹੀਦੀ ਆ।
ਜੀ
ਇਹਨਾਂ ਦੇ ਕੰਢੇ ਕਿਵੇਂ ਮਜ਼ਬੂਤ ਕਰਨੇ ਨੇ, ਬੰਨ੍ਹ ਕਿਵੇਂ ਮਜ਼ਬੂਤ ਕਰਨੇ ਨੇ, ਪਾਣੀ ਕਿਵੇਂ ਛੱਡਣਾ ਹੈ। BBMB ਨੂੰ ਵੀ ਮਤਲਬ ਕੋਈ ਨਿਰਦੇਸ਼ ਹੋਣੇ ਚਾਹੀਦੇ ਨੇ ਕਿ ਐਂ ਥੋੜ੍ਹੀ ਤੁਸੀਂ ਪਾਣੀ ਇਕੱਠਾ ਕਰੀ ਚੱਲੋ, ਉਹ ਤੋਂ ਬਾਅਦ ਇੱਕੇ ਲਖਤ ਛੱਡ ਦਿਓ, ਨੱਕਾ ਖੋਲ੍ਹ ਦਿਓ, ਮਤਲਬ ਮੂਹਰੇ ਵੀ ਇਨਸਾਨ ਨੇ।
ਜੀ
ਸੋ ਇਹਦੇ ਤੇ ਚਰਚਾ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ ਆ।
ਜੀ
ਜੀ ਮਨਦੀਪ ਜੀ।
ਬਿਲਕੁਲ ਜੀ। ਜੀ ਬਿਲਕੁਲ ਪੱਤੀ ਸਾਹਿਬ, ਤੇ ਹਾਲਾਂਕਿ ਤੁਸੀਂ ਗੱਲ ਕਰ ਦਿੱਤੀ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਪਰ ਉਹ ਵੀ ਗੱਲ ਸਹੀ ਹੈ, ਉਹ ਵੀ ਦੇਖਣਾ ਪਊਗਾ ਕਿ ਉਹਦੇ ਵਿੱਚ ਰੇਤ ਵੀ ਆ ਜਾਂ ਸਿਰਫ ਗਾਰ ਹੀ ਆਈ ਹੋਈ ਹੈ। ਔਰ ਬਾਕੀ ਤੁਸੀਂ ਕਲਾਕਾਰਾਂ ਦੀ ਗੱਲ ਕੀਤੀ ਆ, ਸਮੇਂ-ਸਮੇਂ ਤੇ ਆਪਾਂ ਉਹਨਾਂ ਦੇ ਗੀਤਾਂ ਕਰਕੇ ਕਈ ਵਾਰ ਉਹਨਾਂ ਦੀ ਆਲੋਚਨਾ ਵੀ ਕਰਦੇ ਹਾਂ। ਹਾਲਾਂਕਿ ਆਲੋਚਨਾ ਜਿਹੜੀ ਉਹ ਸਾਰਥਕ ਹੀ ਹੋ ਸਕਦੀ ਆ, ਕਈ ਵਾਰ ਆਲੋਚਨਾ ਕਰਨੀ ਵੀ ਪੈਂਦੀ ਆ, ਪਰ ਮਨਕੀਰਤ ਉਹਨਾਂ ਨੇ ਵਾਕਈ ਜੋ ਹੁਣ ਤੱਕ ਜੋ ਦੱਸਿਆ ਜਾ ਰਿਹਾ ਕਿ ਉਹ 5-6 ਕਰੋੜ ਦੀ ਲਾਗਤ ਦੇ ਨਾਲ 100 ਟਰੈਕਟਰ ਵੰਡਣ ਜਾ ਰਹੇ ਨੇ, ਮੈਨੂੰ ਲੱਗਦਾ ਇਹ ਵੀ ਇੱਕ ਵੱਡੀ ਰਾਹਤ ਹੋਊਗੀ। ਪਰ ਉਸ ਤੋਂ ਇਲਾਵਾ ਬਾਕੀਆਂ ਲਈ ਵੀ ਜਿਹੜੀ ਰਾਹਤ ਇੱਥੋਂ ਕੈਨੇਡਾ ਤੋਂ ਵੀ ਇਕੱਠੀ ਕੀਤੀ ਜਾ ਰਹੀ ਹੈ ਵੱਡੀ ਗਿਣਤੀ ਵਿੱਚ, ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਜਾਂ ਲੋਕ ਆਪਣੇ ਪੱਧਰ ਤੇ ਹੁਣ ਤੱਕ ਸੰਸਥਾਵਾਂ ਨੂੰ ਲੱਖਾਂ ਹੀ ਡਾਲਰ ਜਿਹੜੇ ਉਹ ਇਸ ਵਕਤ ਪੰਜਾਬ ਭੇਜ ਚੁੱਕੀਆਂ ਨੇ, ਜਿਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਜਿਨ੍ਹਾਂ ਲੋਕਾਂ ਦੇ ਕਾਰੋਬਾਰਾਂ ਦਾ ਨੁਕਸਾਨ ਹੋਇਆ, ਦੁਕਾਨਾਂ ਦਾ ਨੁਕਸਾਨ ਹੋਇਆ, ਉਹਦੇ ਵਿੱਚ ਕੋਸ਼ਿਸ਼ ਕੀਤੀ ਜਾਊਗੀ ਕਿ ਦੁਬਾਰਾ ਉਹਨਾਂ ਦੇ ਕਾਰੋਬਾਰ ਸੁਰਜੀਤ ਕਰਵਾਏ ਜਾਣਗੇ। ਸੋ ਦੇਖਦੇ ਹਾਂ ਜੀ ਕਦੋਂ ਤੇ ਕਿੰਨੀ ਕੁ ਹੋਰ ਲੰਬੀ ਇਹ ਮਦਦ ਦੀ ਲੋੜ ਲੋਕਾਂ ਨੂੰ ਪੈਂਦੀ ਹੈ।
ਬਿਲਕੁਲ ਜੀ, ਔਰ ਲੇਕਿਨ ਇੱਕ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਮਨਦੀਪ ਜੀ ਕਿ ਇਹਦਾ ਕੋਈ ਢੰਗ ਹੋਣਾ ਚਾਹੀਦਾ। ਇਹ ਨਾ ਹੋਵੇ ਵੀ ਇੱਕ ਥਾਂ ਦੇ ਉੱਤੇ ਵੱਧ ਮਦਦ ਪਹੁੰਚੇ, ਇੱਕ ਥਾਂ ਤੇ ਪਹੁੰਚੀ ਨਾ।
ਜੀ
ਮਤਲਬ ਇਹਦਾ ਕੋਈ ਨਾ ਕੋਈ ਪੈਮਾਨਾ, ਕੋਈ ਢੰਗ ਜਿਹੜਾ ਉਹ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਉੱਥੇ ਵਾਰ-ਵਾਰ ਇਹ ਗੱਲ ਕਹਿ ਰਹੇ ਨੇ ਕਿ ਰਾਹਤ ਸਮੱਗਰੀ ਬਹੁਤ ਆ ਰਹੀ ਆ, ਕੁਝ ਲੋਕ ਹੀ ਰਾਹ ਦੇ ਵਿੱਚ ਲੈ ਜਾਂਦੇ ਨੇ, ਕੁਝ ਲੋਕਾਂ ਤੱਕ ਨਹੀਂ ਪਹੁੰਚਦੀ। ਤਾਂ ਦੇਖੋ ਇਹਦੇ ਲਈ ਮਤਲਬ ਕੋਈ ਨਿਯਮ ਠੀਕ ਆ, ਲੋਕਾਂ ਨੂੰ ਸਰਕਾਰੀ ਅਧਿਕਾਰੀਆਂ ਤੇ ਉਵੇਂ ਭਰੋਸਾ ਨਹੀਂ ਹੈਗਾ ਵੀ ਜੇ ਸਰਕਾਰੀ ਅਧਿਕਾਰੀਆਂ ਨੂੰ ਦੇ ਤੇ ਉਹ ਲੋਕਾਂ ਤੱਕ ਪਹੁੰਚਣਗੇ ਕਿ ਨਹੀਂ ਪਹੁੰਚਣਗੇ, ਇਹ ਭਰੋਸਾ ਨਹੀਂ।
ਜੀ
ਲੇਕਿਨ ਇਹਦੇ ਕੋਈ ਰਾਹਤ ਜਿਹੜੀ ਹੈਗੀ ਉਹ ਕਿਵੇਂ ਉਹਨਾਂ ਲੋਕਾਂ ਤੱਕ ਪਹੁੰਚੇ, ਉਹ ਵੀ ਮਹੱਤਵਪੂਰਨ ਜਿਹੜਾ ਉਹ ਹੈ।
ਸੋ ਪੱਤੀ ਸਾਹਿਬ, ਨਾਲ ਹੀ ਆਪਾਂ ਅਮਰੀਕਾ ਦੀ ਉਹ ਗੱਲ ਅੱਗੇ ਕਰ ਲੈਂਦੇ ਹਾਂ, ਕਿਉਂਕਿ ਜਿਹੜੀ ਇਸ ਵਕਤ ਸੰਬੰਧ ਨੇ ਉਹ ਬੜਾ ਕੁਝ ਦਿਲਚਸਪ ਹੋ ਰਿਹਾ। ਕਦੇ ਟਰੰਪ ਹੁਣੀ ਧਮਕੀਆਂ ਦਿੰਦੇ ਨੇ, ਕਦੇ ਕਹਿੰਦੇ ਨੇ ਕਿ ਅਸੀਂ ਭਾਰਤ ਨੂੰ ਗਵਾ ਦਿੱਤਾ, ਤੇ ਕਦੇ ਫਿਰ ਇੱਕ ਵਧੀਆ ਜਿਹਾ ਕੋਈ ਸਟੇਟਸ ਪਾ ਦਿੰਦੇ ਨੇ, ਫਿਰ ਉਹਦਾ ਸਕਰੀਨਸ਼ਾਟ ਲੈ ਕੇ ਮੋਦੀ ਸਾਹਿਬ ਵੀ ਉਹ ਫਿਰ ਆਪਣੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਵੀ ਹਾਂਜੀ ਸਾਡੀ ਬਹੁਤ ਦੋਸਤੀ ਆ, ਸਾਡੇ ਬੜੇ ਗਹਿਰੇ ਰਿਸ਼ਤੇ ਆ, ਤੇ ਕਦੇ ਉਹ ਫਿਰ ਝੱਟ ਹੀ ਜਿਹੜਾ ਧਮਕੀਆਂ ਤੇ ਆ ਜਾਂਦੇ ਨੇ। ਸੋ ਦੱਸੋ ਇਸ ਵਕਤ ਚੱਲ ਕੀ ਰਿਹਾ ਆ, ਤੇ ਅਮਰੀਕਾ ਚਿੰਤਤ ਵੀ ਆ ਤੇ ਗੁੱਸੇ 'ਚ ਵੀ ਆ। ਸੋ ਇਹ ਦੱਸੋ ਇਸ ਵਕਤ ਕਹਾਣੀ ਕੀ ਚੱਲ ਰਹੀ ਆ?
ਜੀ ਪਿਛਲੇ ਦਿਨੀ ਜਦੋਂ ਚੀਨ ਦੇ ਵਿੱਚ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਸੀ, ਤਾਂ ਉੱਥੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ, ਰੂਸ ਦੇ ਰਾਸ਼ਟਰਪਤੀ ਪੁਤਿਨ ਹੋਰੀ, ਇਹਨਾਂ ਦੀ ਆਪਸ ਦੇ ਵਿੱਚ ਮੁਲਾਕਾਤ ਹੁੰਦੀ ਹੈ ਔਰ ਉੱਥੇ ਮਤਲਬ ਇੱਕ ਫੌਜੀ ਅਭਿਆਸ ਵੀ ਜਿਹੜਾ ਹੈਗਾ ਜਾਂ ਸ਼ਕਤੀ ਪ੍ਰਦਰਸ਼ਨ ਕਹਿ ਲਈਏ, ਹਾਲਾਂਕਿ ਭਾਰਤ ਉਸ ਵਕਤ ਉੱਥੇ ਸ਼ਾਮਲ ਨਹੀਂ ਸੀ, ਉਹ ਵੀ ਹੁੰਦਾ। ਤਾਂ ਉੱਥੇ ਕੋਰੀਆ ਦੇ ਲੀਡਰ ਵੀ ਪਹੁੰਚਦੇ ਨੇ। ਉਸ ਤੋਂ ਬਾਅਦ ਅਮਰੀਕਾ ਖਾਸਾ ਚਿੰਤਤ ਦਿਖਾਈ ਦਿੰਦਾ ਤੇ ਫਿਰ ਅਮਰੀਕਾ ਨੇ ਜਿਹੜਾ ਬਿਆਨ ਦਿੱਤਾ ਉਹ ਸੀਗਾ ਵੀ ਅਸੀਂ ਜਿਹੜਾ ਖਤਰਨਾਕ ਚੀਨ ਦੇ ਹੱਥੋਂ ਭਾਰਤ ਤੇ ਰੂਸ ਨੂੰ ਗਵਾ ਲਿਆ। ਔਰ ਇਹ ਜਿਹੜਾ ਉਹਨਾਂ ਦਾ ਬਿਆਨ ਸੀਗਾ, ਇਹ ਬਿਆਨ ਇਸ ਰੂਪ ਦੇ ਵਿੱਚ ਸੀਗਾ ਜਿਵੇਂ ਕਤਾਰਬੰਦੀ ਹੁੰਦੀ ਹੈ ਕਿ ਵਰਲਡ ਲੈਵਲ ਦੇ ਉੱਤੇ ਰੂਸ ਤੇ ਭਾਰਤ ਜਿਹੜੇ ਆ ਉਹ ਚੀਨ ਦੇ ਨੇੜੇ ਚਲੇ ਗਏ ਨੇ, ਇੱਕ ਪੋਲ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ, ਸੈਕੰਡ ਪੋਲ ਅਮਰੀਕਾ ਗਾ। ਹਾਲਾਂਕਿ ਟਰੰਪ ਹੋਰਾਂ ਦੀ ਜਿਹੜੀ ਲਚਕੀਲਾਪਣ ਆ ਉਹ ਰੂਸ ਪ੍ਰਤੀ ਜ਼ਿਆਦਾ ਆ ਬਾਕੀ ਅਮਰੀਕੀ ਰਾਸ਼ਟਰਪਤੀਆਂ ਦੇ ਮੁਕਾਬਲੇ। ਜੇ ਇਹ ਤੋਂ ਪਹਿਲਾਂ ਵਾਲੇ ਅਮਰੀਕਾ ਦੇ ਰਾਸ਼ਟਰਪਤੀ ਦੀ ਗੱਲ ਕਰਨੀ ਹੋਵੇ, ਉਹ ਇਹ ਕਦੇ ਨਹੀਂ ਸੀ ਕਹਿੰਦੇ ਕਿ ਅਸੀਂ ਮਤਲਬ ਰੂਸ ਨੂੰ ਚੀਨ ਦੇ ਹੱਥੋਂ ਗਵਾ ਲਿਆ, ਕਿਉਂਕਿ ਉਹ ਰੂਸ ਨੂੰ ਘਟਾ ਕੇ ਨਹੀਂ ਦੇਖਦੇ ਚੀਨ ਦੇ ਨਾਲੋਂ। ਔਰ ਇਹ ਟਰੰਪ ਹੋਰਾਂ ਦੇ ਉੱਤੇ ਸ਼ੁਰੂ ਤੋਂ ਇਲਜ਼ਾਮ ਲੱਗਦੇ ਰਹੇ ਨੇ ਰੂਸ ਦੇ ਨਾਲ ਕਿਸੇ ਨਾ ਕਿਸੇ ਰੂਪ ਦੀ ਨੇੜਤਾ ਦੇ। ਖੈਰ, ਉਹ ਰੂਸ ਤੇ ਅਮਰੀਕਾ ਦਾ ਮਸਲਾ, ਜੇ ਭਾਰਤ ਨਾਲ ਗੱਲ ਕਰਨੀ ਹੋਵੇ ਤਾਂ ਟਰੰਪ ਹੋਰਾਂ ਦੇ ਇਸ ਬਿਆਨ ਦੇ ਨਾਲ ਦੋਨੇ ਮੁਲਕਾਂ 'ਚ ਖਟਾਸ ਨਜ਼ਰ ਆ ਰਹੀ ਸੀ। ਲੇਕਿਨ ਉਦੋਂ ਬਾਅਦ ਟਰੰਪ ਜਿਸ ਚੀਜ਼ ਦੇ ਲਈ ਮਾਹਰ ਨੇ ਉਹ ਹੈ ਯੂ ਟਰਨ। ਟਰੰਪ ਹੋਰਾਂ ਨੇ ਫਿਰ 180 ਡਿਗਰੀ ਦੇ ਉੱਤੇ ਪਿਛਲ ਮੋੜਾ ਲਿਆ ਔਰ ਫਿਰ ਉਹਨਾਂ ਨੇ ਮਤਲਬ ਕਿਹਾ ਕਿ ਭਾਰਤ ਦੇ ਨਾਲ ਸਾਡੇ ਰਿਸ਼ਤੇ ਨੇ ਜਿਹੜੇ ਬੜੇ ਵਧੀਆ ਰਹੇ ਨੇ, ਮੋਦੀ ਜੀ ਬੜੇ ਚੰਗੇ ਨੇ। ਤੇ ਉਦੋਂ ਬਾਅਦ ਮੋਦੀ ਹੋਰਾਂ ਨੇ ਵੀ ਉਹਦਾ ਸਕਰੀਨਸ਼ਾਟ ਜਿਵੇਂ ਤੁਸੀਂ ਜ਼ਿਕਰ ਕੀਤਾਗਾ, ਤਾਂ ਉਹਦੇ 'ਚ ਉਹਨਾਂ ਨੇ ਵੀ ਮਤਲਬ ਜਿਹੜੀ ਆ ਉਹਨਾਂ ਦੇ ਨਾਲ ਨੇੜਤਾ ਜ਼ਾਹਰ ਕੀਤੀ ਹੈ। ਸੋ ਇਹ ਜਿਹੜਾ ਖੇਡ ਚੱਲ ਰਿਹਾ, ਖੇਡ ਅਸਲ ਦੇ ਵਿੱਚ ਮਨਦੀਪ ਜੀ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ, ਦੇਖੋ 1990 ਤੋਂ ਬਾਅਦ ਜਿੰਨੀ ਨੇੜਤਾ ਭਾਰਤ ਦੀ ਅਮਰੀਕਾ ਦੇ ਨਾਲ ਰਹੀ ਹੈ, ਭਾਰਤ ਦੇ ਜਿੰਨੇ ਵੀ ਕਾਰਪੋਰੇਟ ਨੇ, ਜਿੰਨੇ ਵੀ ਭਾਰਤ ਦੇ ਅਮੀਰ ਧਨਾਢ ਨੇ, ਅੰਬਾਨੀ ਅਡਾਨੀ ਵਰਗੇ, ਉਹਨਾਂ ਸਾਰਿਆਂ ਦੇ ਵਪਾਰਕ ਹਿੱਤ ਅਮਰੀਕਾ ਦੇ ਨਾਲ ਨੇ ਸਾਂਝੇ, ਦੋਨੇ ਮੁਲਕਾਂ ਦੇ ਵਿੱਚ ਉਹਨਾਂ ਦੇ ਕਾਰੋਬਾਰ ਨੇ। ਸੋ ਇਸ ਕਰਕੇ ਉਹ ਜਿਹੜੇ ਮਤਲਬ ਕਾਰਪੋਰੇਟ ਅਦਾਰੇ ਨੇ ਉਹ ਨਹੀਂ ਚਾਹਣਗੇ ਕਿ ਇਹ ਸੰਬੰਧ ਖਰਾਬ ਹੋਣ। ਇਸ ਕਰਕੇ ਅਮਰੀਕਾ ਦੀ ਵੀ ਇਹ ਲੋੜ ਹੈ। ਸੈਕੰਡਲੀ ਕਿ ਏਸ਼ੀਆ ਦੇ ਇਸ ਖਿੱਤੇ ਦੇ ਵਿੱਚ ਪਾਕਿਸਤਾਨ ਦੇ ਨਾਲ ਅਮਰੀਕਾ ਜਿੰਨਾ ਮਰਜ਼ੀ ਨੇੜਤਾ ਦਿਖਾ ਲੇ, ਇਸ ਖਿੱਤੇ ਦੇ ਵਿੱਚ ਭਾਰਤ ਦੀ ਅਮਰੀਕਾ ਨੂੰ ਜਿਹੜੀ ਲੋੜ ਉਹ ਨਜ਼ਰ ਆ ਰਹੀ ਹੈ। ਬਾਕੀ ਇਹ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਰੂਪ ਦੇ ਵਿੱਚ ਕਹਾਣੀ ਤੁਰਦੀ ਹੈ ਉਹ ਵੀ ਦੇਖਣਾ ਹੋਵੇਗਾ। ਹਾਲਾਂਕਿ ਕਾਂਗਰਸ ਨੇ ਇਹਦੀ ਆਲੋਚਨਾ ਜਿਹੜੀ ਆ ਉਹ ਕੀਤੀ ਹੈ। ਜੀ
ਜੀ ਨਾਲ ਹੀ ਪੱਤੀ ਸਾਹਿਬ, ਆਪਾਂ ਹੁਣ ਗੱਲਬਾਤ ਕਰਦੇ ਹਾਂ ਪੰਜਾਬ ਸਰਕਾਰ ਦਾ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਸੀਗਾ। ਖਬਰ ਆ ਰਹੀ ਹੈ ਕਿ ਤਰਨਤਾਰਨ ਦੇ ਵਿੱਚ ਦੋ ਸਕੇ ਭਰਾਵਾਂ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਆ। ਹਾਲਾਂਕਿ ਇਹਨਾਂ ਮੁਲਕਾਂ 'ਚ ਆ ਕੇ ਸਾਨੂੰ ਪਤਾ ਲੱਗਾ ਵੀ ਨਸ਼ੇ ਦੀ ਜਿਹੜੀ ਸਮੱਸਿਆ ਉਹ ਕਿੰਨੀ ਵਿਆਪਕ ਆ ਦੁਨੀਆ ਭਰ ਦੇ ਵਿੱਚ ਤੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਲਗਾਤਾਰ ਇੱਥੇ ਮੌਤਾਂ ਹੁੰਦੀਆਂ ਨੇ। ਪਰ ਪੱਤੀ ਸਾਹਿਬ, ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਜੀ ਅਸੀਂ ਤਾਂ ਖਤਮ ਕਰਤਾ ਜੀ, ਅਸੀਂ ਘਰ ਢਾਹ ਤੇ ਲੈ ਕੇ JCB ਤੇ ਕਈਆਂ ਦੇ ਘਰਾਂ ਤੇ, ਜੋ ਯੂਪੀ ਵਾਲਾ ਹਾਲ ਸੀ ਆਪਾਂ ਉਦੋਂ ਚਰਚਾ ਕਰਦੇ ਰਹੇ ਆ, ਉਦੋਂ ਆਪਾਂ ਪ੍ਰੋਗਰਾਮ ਕਰਦੇ ਹੀ ਸੀਗੇ ਇਹ, ਤੇ ਉਹ ਸਾਰਾ ਕੁਝ ਲੋਕਾਂ ਨੇ ਦੇਖਿਆ ਤੇ ਦਾਅਵੇ ਬਹੁਤ ਵੱਡੇ ਵੱਡੇ ਹੋਏ ਕਿ ਅਸੀਂ ਨਸ਼ਾ ਬਿਲਕੁਲ ਖਤਮ ਕਰ ਦਿੱਤਾ। ਇਹ ਵੀ ਖਬਰਾਂ ਆਈਆਂ ਵੀ ਜਿਹੜੇ ਪੁਲਿਸ ਵਾਲੇ ਦੇ ਇਲਾਕੇ ਦੇ ਵਿੱਚ ਨਸ਼ਾ ਵਿਕਿਆ ਜੀ ਉਹਨਾਂ ਦੀ ਜਵਾਬਦੇਹੀ ਹੋਊਗੀ, ਉਹਨਾਂ ਤੇ ਕਾਰਵਾਈ ਹੋਊਗੀ। ਸੋ ਸਾਰੀਆਂ ਗੱਲਾਂ ਜਿਹੜੀਆਂ ਹਾਲਾਂਕਿ ਇਸ ਵਕਤ ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਡੁੱਬੀਆਂ ਪਈਆਂ ਨੇ, ਪਰ ਇਹ ਦੱਸਿਓ ਕਿ ਇਹ ਜਿਹੜੀ ਦਰਦਨਾਕ ਖਬਰ ਆਈ ਹੈ ਇਹ ਕਿੱਥੋਂ ਦੀ ਆ ਤੇ ਬਾਕੀ ਹੋਰ ਇਸ ਖਬਰ ਨਾਲ ਸੰਬੰਧਿਤ ਕੀ ਜਿਹੜਾ ਆਪਾਂ ਹੁਣ ਚਰਚਾ ਕਰ ਸਕਦੇ ਹਾਂ, ਕਿਉਂਕਿ ਇਹ ਖਬਰ ਹੀ ਆਪਣੇ ਆਪ ਵਿੱਚ ਸਾਰਾ ਕੁਝ ਐਕਸਪਲੇਨ ਕਰ ਰਹੀ ਹੈ।
ਦੇਖੋ ਮਨਦੀਪ ਜੀ, ਬਹੁਤ ਮੰਦਭਾਗੀ ਗੱਲ ਹੈ ਕਿ ਦੋ ਸਕੇ ਭਰਾਵਾਂ ਦੀ, ਇਹ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਜਾਮਾ ਰਾਏ ਹੈ, ਇੱਕ ਦੀ ਉਮਰ 30 ਸਾਲ ਹੈ, ਇੱਕ ਦੀ ਉਮਰ 32 ਸਾਲ ਹੈ। ਦੋਨਾਂ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਰਾਤ ਨੂੰ ਮੌਤ ਹੋ ਜਾਂਦੀ ਹੈ। ਔਰ ਨਸ਼ਾ ਉਹਨਾਂ ਦੀ ਮਾਤਾ ਦੱਸਦੀ ਹੈ ਕਿ ਨੇੜਲੇ ਪਿੰਡ ਦਾ ਇੱਕ ਵਿਅਕਤੀ ਦੇ ਕੇ ਗਿਆ ਸੀ। ਇਹ ਤੋਂ ਵੀ ਮੰਦਭਾਗੀ ਗੱਲ ਇਹ ਹੈ ਵੀ ਇਹਨਾਂ ਦੇ ਤੀਜੇ ਭਰਾ ਦੀ ਇਹ ਤੋਂ ਪਹਿਲਾਂ ਨਸ਼ੇ ਦੇ ਨਾਲ ਮੌਤ ਹੋ ਚੁੱਕੀ ਹੈ। ਸੋ ਇੱਕ ਘਰ ਦੇ ਵਿੱਚ ਸੱਥਰ ਵਿਛ ਗਏ। ਇਹ ਜਿਹੜੇ ਦੋ ਭਰਾਵਾਂ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਈ ਹੈ, ਪਹਿਲਾਂ ਨਸ਼ਾ ਕਰਨ ਦੇ ਆਦੀ ਨੇ। ਇੱਕ ਦੀ ਪਤਨੀ ਉਹਨੂੰ ਛੱਡ ਕੇ ਪੇਕੇ ਜਾ ਕੇ ਰਹਿਣ ਲੱਗ ਗਈ, ਦੂਜੇ ਦੇ ਦੋ ਧੀਆਂ ਨੇ। ਸੋ ਇਹ ਮੰਦਭਾਗੀ ਖਬਰ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਉਹਦੀ ਪੋਲ ਖੋਲਦੀ ਆ। ਜਿਹੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਦਿੱਤੇ ਨੇ, ਉਹ ਸਾਰੀ ਮੁਹਿੰਮ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਖਬਰ ਜਿਹੜੀ ਉਹ ਪੋਲ ਖੋਲਦੀ ਆ। ਸੋ ਇਸ ਕਰਕੇ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਮਾਰਾਂ ਪੈ ਰਹੀਆਂ। ਇੱਕ ਹੜ੍ਹਾਂ ਦੀ ਮਾਰ ਹੈ ਪੰਜਾਬ ਦੇ ਵਿੱਚ, ਇੱਕ ਬੇਰੁਜ਼ਗਾਰੀ ਦੀ ਮਾਰ ਹੈ ਪੰਜਾਬ ਦੇ ਵਿੱਚ, ਇੱਕ ਇਹ ਮਾਰ ਜਿਹੜੀ ਨਸ਼ਿਆਂ ਦੀ ਮਾਰ ਹੈ, ਜਿਹਦੇ ਵਿੱਚ ਨਸ਼ਿਆਂ ਦੀ ਓਵਰਡੋਜ਼ ਦੇ ਨਾਲ ਹੋ ਰਹੀਆਂ ਮੌਤਾਂ ਦਾ ਮਸਲਾ ਹੈਗਾ। ਇਹਦੇ ਪਿਛਲੇ ਕਾਰਨ ਟਿੱਕੇ ਜਾਣੇ ਚਾਹੀਦੇ ਨੇ। ਬੇਰੁਜ਼ਗਾਰੀ ਹੈ, ਨੌਜਵਾਨਾਂ ਦਾ ਅਨਿਸ਼ਚਿਤ ਭਵਿੱਖ ਹੈ। ਤਾਂ ਸਰਕਾਰਾਂ ਦੇ ਵੱਲੋਂ ਫਿਰ ਜਿਹੜੇ ਪੀਲੇ ਪੰਜੇ ਬੁਲਡੋਜ਼ਰ ਚਲਾਏ ਗਏ, ਉਹ ਕਿਹਨਾਂ ਤੇ ਚਲਾਏ ਗਏ? ਉਹ ਤਾਂ ਮਤਲਬ ਥੋੜਾ ਬਹੁਤਾ ਨਸ਼ਾ ਕਰਨ ਵਾਲਿਆਂ ਦੇ ਉੱਤੇ ਚਲਾਏ, ਨਸ਼ੇ ਦੇ ਵੱਡੇ ਤਸਕਰ ਨੇ ਜਿਹੜੇ ਉਹ ਅਜੇ ਵੀ ਸ਼ਰੇਆਮ ਫਿਰਦੇ ਨੇ ਨਸ਼ਾ ਵੇਚਦੇ। ਸੋ ਇਸ ਕਰਕੇ ਸਰਕਾਰ ਨੂੰ ਆਪਣੀ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਉੱਤੇ ਰੀਥਿੰਕ ਕਰਨਾ ਚਾਹੀਦਾ ਔਰ ਪੰਜਾਬ ਦੇ ਵਿੱਚ ਨਸ਼ਾ ਕਿਵੇਂ ਖਤਮ ਹੋਵੇ ਇਸ ਗੱਲ ਦੇ ਉੱਤੇ ਜ਼ੋਰ ਜਿਹੜਾ ਉਹ ਲਾਉਣਾ ਚਾਹੀਦਾ। ਜੀ ਮਨਦੀਪ ਜੀ।
ਜੀ ਬਿਲਕੁਲ ਪੱਤੀ ਸਾਹਿਬ, ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਸਰਕਾਰਾਂ ਕਿਸ ਤਰੀਕੇ ਦੇ ਕਦਮ ਚੁੱਕਦੀਆਂ ਨੇ। ਫਿਲਹਾਲ ਤਾਂ ਸਾਡੇ ਆਪਣੇ ਜਿਹੜੇ ਲੀਡਰ ਨੇ ਪਿਛਲੇ ਸਮੇਂ ਵਿੱਚ ਕੈਪਟਨ ਅਮਰਿੰਦਰ ਸਿੰਘ, ਅਸੀਂ ਇਕੱਲੇ ਭਗਵੰਤ ਮਾਨ ਉਹਨਾਂ ਦੀ ਗੱਲ ਨਹੀਂ ਕਰਦੇ, ਕੈਪਟਨ ਅਮਰਿੰਦਰ ਸਿੰਘ ਜਾਂ ਹੋਰ ਬੜੇ ਲੀਡਰ ਨੇ ਜੋ ਬੜੀ ਸ਼ਾਨ ਦੇ ਨਾਲ ਅਸੀਂ ਫੋਟੋਆਂ ਤਸਵੀਰਾਂ ਦੇ ਵਿੱਚ ਜਿਹੜੇ ਉਹ ਨਸ਼ੇ 'ਚ ਝੂਮ ਰਹੇ ਦੇਖੇ ਨੇ। ਸੋ ਦੇਖਦੇ ਹਾਂ ਇਹੋ ਜਿਹੇ ਲੀਡਰ ਪੰਜਾਬ 'ਚੋਂ ਨਸ਼ਾ ਕਿਵੇਂ ਖਤਮ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਨਾਲ ਜੁੜਨ ਲਈ।
ਸ਼ੁਕਰੀਆ ਜੀ।
ਸੋ ਇਹ ਸੀ ਸਾਡੀ ਖਾਸ ਪੇਸ਼ਕਸ਼ ਤੇ ਇਹ ਜਿਹੜਾ ਪ੍ਰੋਗਰਾਮ ਆ ਅਸੀਂ ਅੱਜ V9 Punjabi ਤੇ ਅਪਲੋਡ ਕਰਨ ਜਾ ਰਹੇ ਹਾਂ, ਪਰ ਨਾਲ ਦੀ ਨਾਲ V9 Canada channel ਨੂੰ ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ ਰੋਜ਼ਾਨਾ ਉੱਥੇ ਪੱਤੀ ਸਾਹਿਬ ਦੇ ਨਾਲ ਜੁੜੀਆਂ ਜਿਹੜੇ ਅਸੀਂ ਪ੍ਰੋਗਰਾਮ ਲੈ ਕੇ ਉੱਥੇ ਹਾਜ਼ਰ ਹੋਵਾਂਗੇ ਤੇ ਰੋਜ਼ ਅਸੀਂ ਉਸ ਉੱਤੇ ਖਬਰਾਂ ਦਾ ਵਿਸ਼ਲੇਸ਼ਣ ਕਰਾਂਗੇ। ਸੋ ਤੁਸੀਂ ਦੇਖਦੇ ਰਹੋ V9 Punjabi ਤੇ V9 Canada.